ਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਆ ਅੱਜ ਨਵੀਂ ਥੋੜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਲੱਗੇ ਆ ਵਾਹੁਣ ਪੈਲੀ। ਤੇ ਉਧਰੋਂ ਸੋਨਾਲੀਕਾ ਰਿਸ਼ਤੇਦਾਰਾਂ ਦਾ ਮੰਗਿਆ ਰਾਜਦੀਪ ਨੇ ਤੇ ਚੋਬਰ ਨਾਲ ਲੱਗੇ ਆ ਵਾਹੁਣ ਪੈਲੀ। ਸੋਨਾਲੀਕਾ DI 60। ਬਾਕੀ ਚੋਬਰ ਤੇ ਡੌਂਸੀ ਨੇ ਇੱਥੇ ਕੀਤੀ ਹੋਈ ਆ, ਛਤਰੀ ਤੇ ਕੀਤੀ ਆ ਤੇ ਲੱਗਾ ਯਾਦਵਿੰਦਰ ਵਾਹੁਣ। ਕਣਕ ਬੀਜਣੀ ਆ, ਚੋਬਰ ਨੇ ਖਿੱਚਤੀ ਰੇਸ। ਚੱਲ ਚੋਬਰਾ, ਖੋਲਣ ਵਾਲੀਆਂ ਹੋਰ, ਹੋਰ ਖੋਲਣ ਵਾਲੀਆਂ ਘੱਟ ਏ।
ਰੋਕ ਲੈ। ਆਹ ਕੀ ਕੀਤਾ ਭੈਣ ਚੋਦ?
ਆ ਵੇਖੀ ਦੱਸ ਯਾਰ, ਕੱਲ ਅੱਗ ਲਾ ਕੇ ਕਹਿੰਦੇ ਆ ਕੀ ਗੱਲ।
ਇਹ ਕਿਹਨੇ ਖਿਲਾਰਿਆ ਏ?
ਉਹਨਾਂ ਦਾ ਕੰਮ ਇਹਨਾਂ ਦਾ।
ਇਹ ਉਹਦੇ ਨਾਲ ਖਿਲਾਰਿਆ, ਉਹ ਬੂਚਰ ਜਿਹਾ।
ਸੰਦੀਪ ਨੂੰ ਲਾ ਕੇ ਫੋਨ ਕੇ ਪਾਸੇ ਕਰਾਈ ਆਈ।
ਉਹਨੂੰ ਆਵਾਜ਼ ਮਾਰ ਕਹੂੰ।
ਤੇ ਉਹ ਚੋਬਰ ਜਾਂਦਾ ਪਾਣੀ ਵਾਲਾ।
ਓ ਢੋਲੀ।
ਯੇ।
ਢੋਲੀ ਓਏ।
ਢੋਲੀ ਕਿੱਥੇ ਸੁਣਦਾ? ਉਰੇ ਆਈ, ਢੋਲ ਵਜਾਈਏ ਤੇਰਾ। ਤਾਂ ਚੋਬਰ ਨਾਲ ਵਾਹੀ ਜਾਂਦੇ ਆ। ਚੋਬਰ ਇੱਥੇ ਖਿਲਾਰ ਗਏ ਯਾਰ। ਚੱਲ ਕੋਈ ਨਾ, ਇੰਨਾ ਕੁ ਹੁੰਦਾ ਹੀ ਰਹਿੰਦਾ। ਗਿੱਲ ਤਾਂ ਬਹੁਤ ਆ। ਇਹ ਜਮਾਂ ਹੀ ਨਹੀਂ ਲੱਗਦੀਆਂ, ਹੋਰ ਵਾਹਵਾ ਖੋਲ।
ਪਹਿਲੀ ਵਾਰ ਹੌਲੀ ਲੱਗਣੀ ਯਾਰ। ਗਿੱਲ ਤਾਂ ਬਹੁਤ ਆ ਯਾਰ ਅੰਦਰ।
ਹਾਂ ਹਾਂ, ਗਿੱਲ ਬਥੇਰੀ ਆ ਜੀ। ਹਾਂ, ਇਹ ਬੀਜ ਦੇਣੀ ਕਣਕ ਆਪਾਂ। ਚੋਬਰ ਹੋਰ ਖੋਲਣ ਲੱਗੇ ਆ, ਘੱਟ ਲੱਗਦੀਆਂ। ਚੱਲ।
ਦੂਰੇ ਲੱਗ ਪੈਣੇ।
ਮੈਂ ਨਾ ਖੋਲ ਦੇ ਹੋਰ ਯਾਰ ਥੋੜੀਆਂ। ਓ ਇੱਧਰ ਆ, ਚੱਕਣੀ ਆ ਪਰਾਲੀ, ਪਰਾਲੀ ਚੱਕਣੀ ਆ। ਚੋਬਰ ਟਰੈਕਟਰ ਦੇ ਚਾਅ 'ਚ ਹੀ ਭਜਾਈ ਫਿਰਦਾ ਟਰੈਕਟਰ, ਪੱਠੇ ਨੇ ਨਵਾਂ ਲਿਆ। ਇੱਕ ਤੋਂ ਹੋਰ ਖੋਲ ਦੇ, ਹੋਰ ਖੋਲ ਦੇ।
ਓਏ, ਹੋਰ ਖੋਲ ਲਈਏ।
ਜ਼ੋਰ ਪਰਖਿਆ ਜਾਣਾ ਅੱਜ ਫਿਰ ਚੋਬਰ ਦਾ। ਚੋਬਰ ਟਰੈਕਟਰ ਦੇ ਚਾਅ 'ਚ ਭਜਾਈ ਫਿਰਦਾ, ਤਵੀਆਂ ਵੇਂਹਦਾ ਨਹੀਂ ਵੀ ਘੱਟ ਖੁੱਲੀਆਂ ਕਿ ਵੱਧ ਖੁੱਲੀਆਂ।
ਓ ਟਰੈਕਟਰ ਦੇ ਚਾਅ 'ਚ ਹੀ ਹੋਵੇ।
ਕਣਕ ਬੀਜਣੀ ਹੁਣ, ਮਾਰ ਕੇ ਤਵੀਆਂ ਹੀ ਦੂਰ। ਬਾ ਹੁਣ ਠੀਕ ਆ।
ਹੁਣ ਦੇਖੀ ਆ।
ਚੱਲ।
ਚੱਲ ਚੱਲ।
ਕੀ ਆਂਦਾ, ਚੱਕ ਦਿੰਨਾ? ਚਲੋ ਜੀ, ਜੋੜਤਾ ਚੋਬਰ 16 ਨੇ ਟਾਇਰਾਂ 'ਚ। ਪੈਲੀ ਵਾਹੁਣ ਲਈ ਐਡਾ ਕੁ ਡੈਕ ਹੀ ਚਾਹੀਦਾ ਬਸ। ਉਹ ਪੈਲੀ ਵਾਹੁਣ ਲਈ ਐਡਾ ਕੁ ਡੈਕ ਹੋਵੇ।
ਅਸਲ ਵਿੱਚ ਇਹਨੂੰ 18 ਤਵੀਆਂ ਚਾਹੀਦੀਆਂ।
ਹਾਂ, ਆਪਣੇ ਜੋ ਡੈਕ ਉਹਦਾ ਫਿਰ ਮਗਰਾੜ ਭੰਨ ਦਿੰਦੇ ਆ। ਚੋਬਰ ਧੂੜ ਉਡਾਈ ਆਉਂਦਾ।
ਹੁਣ ਸਹੀ ਆ, ਹੁਣ ਭੜਦਾ ਆਰਾਮ ਨਾਲ ਹੀ ਤੁਰਿਆ ਆਉਂਦਾ।
ਇੰਨੇ ਨਹੀਂ ਪਈ ਉਹ ਜਾਂਦਾ।
ਸਹੀ ਤਾਂ ਹੈਗਾ ਟਰੈਕਟਰ, ਪੂਰਾ ਜ਼ੋਰ ਮਾਰਦਾ, ਨਾਲਿਆਂ ਦੇ ਸਹੀ ਨਹੀਂ ਨਿਕਲਿਆ।
ਉਹ ਰੇਸ ਖੋਲਦੀ ਆ ਨਾ, ਕਹਿੰਦਾ ਡੋਲਦਾ।
ਰੇਸ ਖੋਲੀ ਉਹ ਤਾਂ ਉਹ ਵਿੱਚ ਉਹ ਕਰਾਉਣ ਵਾਲਾ ਹੋਊਗਾ, ਉਹ ਤਾਂ ਨਹੀਂ ਕੋਈ ਚੱਕਰ।
ਫੇਰੇ ਐ ਜ਼ੋਰ ਨੂੰ ਐ ਤਾਂ ਕੋਈ ਐ ਕੀ ਜਾਣਦਾ ਐ ਤਾਂ ਕੀ ਜਾਣਦਾ ਇਹ ਜ਼ੋਰ ਨੂੰ।
ਉਹਦਾ ਜੈਕ ਦਾ ਕਰਾਉਣ ਵਾਲਾ ਹੋਊਗਾ। ਰੇਸ ਖੋਲੀ ਤਾਂ ਫਿਰ ਟਰੈਕਟਰ ਤਾਂ ਹੀ ਡੋਲਦਾ ਮਾੜਾ, ਜਿਵੇਂ ਆਪਣੇ ਦਾ ਕਰਦਾ ਐ ਉਹ ਤਾਂ ਵਿਖਾਉਣ ਵਾਲਾ ਹੋਊ ਮਾੜਾ ਜਿਹਾ। ਪੱਟੀ ਜਾਂਦਾ ਜੋਬਰ ਧੂੜਾਂ।
ਇਹ ਜੇ ਖਾਦ ਚੱਕ ਕੇ ਲਈਏ
ਹੁਣ ਕਿਹਦੇ ਲਿਆਉਣੀ ਆ? ਸੁੱਚੇ ਤੋਂ?
ਸੱਤੇ ਕੇ ਪੰਜ ਬੋਲ ਪੰਜਾਬ ਤੋਂ।
ਸੱਤਾ ਕਿਹੜਾ ਲੈ ਆਉਂਦੇ ਆ? ਚੱਲ ਲੈ ਬਈ, ਹੁਣ ਖੋਲੀਆਂ, ਪੱਟੀ ਆਉਂਦਾ ਚੋਬਰ, ਪਟਾਕੇ ਪਾਈ ਜਾਂਦਾ।
ਚੱਲੀਏ ਫਿਰ ਆਪਾਂ ਖਾਦ ਚੱਕ ਲਈ।
ਹੁਣ ਸੱਟਦਾ ਮਿੱਟੀ ਪਾੜ ਪਾੜ ਕੇ। ਕੁਲਦੀਪ, 2 ਦਿਨ ਰੁਕ ਜਾ। ਬਿੱਟੂ ਨੇ ਤਾਂ ਸੱਟਦੀ ਪਾੜ ਪਾੜ ਕੇ। ਵੇ ਬੜਕਦੀ ਮਿੱਟੀ। ਚਲੋ ਬਾਈ, ਅੱਜ ਦੀ ਵੀਡੀਓ 'ਚ ਸਿਰਫ ਇੰਨਾ ਹੀ। ਜਲਦੀ ਮਿਲਦੇ ਆ ਫਿਰ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਕਣਕ ਕੁਣਕ ਬੀਜਾਂਗੇ ਆ ਕੇ ਉੱਥੋਂ ਗੋਪਾਲ ਮੁੱਜ ਨੂੰ।